ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ 40 ਦਿਨ ਬਿਨਾਂ ਕੁਝ ਖਾਧੇ ਪੀਤੇ ਪੀਰਾਂ ਦੇ ਨਾਲ 40 ਦਿਨ ਕਿਵੇਂ ਕੱਟੇ ਸਨ। ਸੋ ਗੁਰੂ ਪਿਆਰਿਓ, ਪੀਰਾਂ ਨੇ ਕੁਝ ਨਾ ਕੁਝ ਖਾਧਾ, 40 ਦਿਨ ਕੱਟੇ ਅਤੇ 40ਵੇਂ ਦਿਨ ਜਦੋਂ ਗੁਰੂ ਸਾਹਿਬ ਜੀ ਬਾਹਰ ਆਏ ਨੇ ਨਾ ਉਹ ਭੋਰੇ ਦੇ ਵਿੱਚੋਂ, ਤਾਂ ਗੁਰੂ ਸਾਹਿਬ ਜੀ ਦਾ ਚਿਹਰਾ ਧਗ ਧਗ ਕਰਦਾ ਸੀ, ਪਰ ਉਸ ਪੀਰਾਂ ਦੇ ਚਿਹਰੇ ਉਤਰੇ ਹੋਏ ਸਨ। ਸੋ ਆਓ ਪੂਰੀ ਸਾਖੀ ਨੂੰ ਸਰਵਣ ਕਰੀਏ ਜੀ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਦੂਜੀ ਉਦਾਸੀ ਸਮੇਂ ਨਾ ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਚੱਲੇ ਨੇ, ਤਾਂ ਪਹਿਲਾਂ ਗੁਰੂ ਜੀ ਸੁਲਤਾਨਪੁਰ ਬੀਬੀ ਨਾਨਕੀ ਜੀ ਦੇ ਪਾਸ ਆਏ ਅਤੇ ਇੱਥੇ ਮੇਲ ਮਿਲਾਪ ਦੀਆਂ ਖੁਸ਼ੀਆਂ ਕਰਕੇ ਫਿਰ ਬਠਿੰਡੇ ਅਤੇ ਪਟਨੇਰ, ਹਨੂਮਾਨਗੜ੍ਹ ਆਦਿਕ ਨਗਰਾਂ ਦੇ ਰਸਤੇ ਸਰਸੇ ਪੁੱਜ ਗਏ ਨੇ। ਜਦੋਂ ਗੁਰੂ ਸਾਹਿਬ ਜੀ ਸਰਸੇ ਪੁੱਜੇ, ਉਸ ਸਮੇਂ ਨਾ ਸਰਸਾ ਮੁਸਲਮਾਨ ਪੀਰਾਂ ਦਾ ਪ੍ਰਸਿੱਧ ਟਿਕਾਣਾ ਸੀ। ਗੁਰੂ ਸਾਹਿਬ ਜੀ ਉਹ ਸਰਸੇ ਦੇ ਵਿੱਚ ਪਹੁੰਚੇ ਨੇ। ਪੀਰਾਂ ਨੇ ਪੁੱਛਿਆ, ਕਹਿੰਦੇ ਸੰਤ ਜੀ, ਤਪ ਕਰਨਾ ਚੰਗਾ ਹੈ ਕਿ ਨਹੀਂ? ਤਾਂ ਗੁਰੂ ਜੀ ਨੇ ਕਿਹਾ, ਕਹਿੰਦੇ ਜੇਕਰ ਮਨ ਵਿਕਾਰੀ ਹੋਵੇ ਅਤੇ ਸਰੀਰ ਦੇ ਬਲ ਕਰਕੇ ਵਿਕਾਰ ਕਰਦਾ ਹੋਵੇ, ਤਾਂ ਸਰੀਰ ਨੂੰ ਨਿਰਬਲ ਕਰਕੇ ਮਨ ਨੂੰ ਸੋਧਣ ਵਾਸਤੇ ਤਪ ਕਰਨਾ ਠੀਕ ਹੈ। ਪਰ ਜੇਕਰ ਮਨ ਅਤੇ ਸਰੀਰ ਦੋਵੇਂ ਸ਼ੁੱਧ ਹੋਣ, ਕੋਈ ਵਿਕਾਰ ਨਾ ਕਰਦਾ ਹੋਵੇ, ਤਾਂ ਨਾਮ ਸਿਮਰਨ ਕਰਨਾ ਚਾਹੀਦਾ ਹੈ। ਕਹਿੰਦੇ ਫਿਰ ਤਾਂ ਨਾਮ ਸਿਮਰਨ ਦੇ ਨਾਲ ਹੀ ਭਲਾ ਹੋ ਜਾਂਦਾ ਹੈ, ਜੇਕਰ ਅਸੀਂ ਵਿਕਾਰ ਨਹੀਂ ਕਰਦੇ। ਇਹ ਤਪਾਂ ਸਿਰ ਤਪ ਹੈ, ਗੁਰੂ ਸਾਹਿਬ ਨੇ ਉਹ ਪੀਰਾਂ ਨੂੰ ਕਿਹਾ। ਤਾਂ ਪੀਰਾਂ ਨੇ ਕਿਹਾ, ਕਹਿੰਦੇ ਤੁਸੀਂ ਸਾਡੇ ਨਾਲ ਭੋਰੇ ਵਿੱਚ ਬੈਠ ਕੇ 40 ਦਿਨ ਦਾ ਤਪ ਕਰੋ, ਫਿਰ ਅਸੀਂ ਵੇਖਾਂਗੇ ਕਿ ਤੁਹਾਡੇ ਵਿੱਚ ਤਪ ਕਰਨ ਦੀ ਸ਼ਕਤੀ ਹੈ ਕਿ ਨਹੀਂ। ਫਿਰ ਗੁਰੂ ਜੀ ਨੇ ਨਾ ਖਵਾਜਾ ਸ਼ਮਸ਼ਦੀਨ, ਖਵਾਜਾ ਰੋਸ਼ਨਦੀਨ ਆਦਿ ਪੰਜ ਪੀਰਾਂ ਨਾਲ 40 ਦਿਨ ਦਾ ਚਿੱਲਾ ਕੱਟਣ ਵਾਸਤੇ ਵੱਖ-ਵੱਖ ਭੋਰਿਆਂ ਦੇ ਵਿੱਚ ਬੈਠ ਗਏ ਨੇ। ਪੀਰਾਂ ਨੇ ਜੌਂ ਦੇ ਦਾਣੇ ਅਤੇ ਪਾਣੀ ਦਾ ਸੇਵਨ ਕਰਕੇ 40 ਦਿਨ ਕੱਟੇ, ਪਰ ਗੁਰੂ ਜੀ ਬਿਨਾਂ ਕੁਝ ਖਾਧੇ ਪੀਤੇ ਹੀ ਨਾਮ ਸਿਮਰਨ ਵਿੱਚ ਬੈਠੇ ਰਹੇ। ਗੁਰੂ ਸਾਹਿਬ ਜੀ 40 ਦਿਨ ਕੁਝ ਵੀ ਨਾ ਉਹਨਾਂ ਨੇ ਖਾਧਾ, ਨਾ ਕੁਝ ਪੀਤਾ।
40 ਦਿਨਾਂ ਪਿੱਛੋਂ ਜਦ ਪੀਰ ਅਤੇ ਗੁਰੂ ਜੀ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਿਰਬਲ ਅਤੇ ਚਿਹਰੇ ਮੁਰਝਾਏ ਹੋਏ ਸਨ ਗੁਰੂ ਪਿਆਰਿਓ। ਪਰ ਗੁਰੂ ਜੀ ਦਾ ਸਰੀਰ ਜਿਉਂ ਦਾ ਤਿਉਂ ਅਤੇ ਚਿਹਰਾ ਚੜ੍ਹਦੀਆਂ ਕਲਾਂ ਦੇ ਵਿੱਚ ਸੀ। ਇਸ ਤਰ੍ਹਾਂ ਗੁਰੂ ਜੀ ਦਾ ਤਪ ਤੇਜ ਵੇਖ ਕੇ ਨਾ ਪੀਰਾਂ ਨੇ ਗੁਰੂ ਜੀ ਨੂੰ ਨਮਸਕਾਰ ਕਰ ਦਿੱਤੀ ਹੈ ਅਤੇ ਆਪ ਜੀ ਦੇ ਸਿਧਾਂਤ ਨੂੰ ਠੀਕ ਮੰਨਿਆ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਢਹਿ ਢੇਰੀ ਹੋ ਗਏ। ਗੁਰੂ ਪਿਆਰਿਓ, ਗੁਰੂ ਸਾਹਿਬ ਨੇ ਕੁਝ ਵੀ ਖਾਧਾ ਪੀਤਾ ਨਹੀਂ, ਤਾਂ ਉਹਨਾਂ ਨੂੰ ਉੱਥੇ ਉਪਦੇਸ਼ ਗੁਰੂ ਸਾਹਿਬ ਜੀ ਨੇ ਦਿੱਤਾ। ਕਹਿੰਦੇ ਭਾਈ ਇਕੱਲੇ ਤਪ ਕਰਨ ਦੇ ਨਾਲ ਭਲਾ ਨਹੀਂ ਹੋਣਾ, ਸਾਡਾ ਜਿਹੜਾ ਸਰੀਰ ਹੈ ਨਾ ਉਹ ਵੀ ਵਿਕਾਰਾਂ ਤੋਂ ਅਗਰ ਬਚਿਆ ਰਹੇ, ਫਿਰ ਤਪ ਕਰੀਏ, ਫਿਰ ਨਾਮ ਸਿਮਰਨ ਕਰੀਏ, ਫਿਰ ਭਲਾ ਹੁੰਦਾ ਹੈ। ਸੋ ਮਨ ਵਿਕਾਰਾਂ ਦੇ ਵਿੱਚ ਅਗਰ ਸਾਡਾ ਉੱਡਿਆ ਰਹੇਗਾ ਨਾ ਕਿ ਇਹ ਵੀ ਕਰਮ ਕਰ ਲਈਏ, ਇਹ ਵੀ ਕਰਮ ਕਰ ਲਈਏ, ਫਿਰ ਅਸੀਂ ਚਾਹੇ ਜਿੰਨਾ ਮਰਜ਼ੀ ਤਪ ਕਰ ਲਈਏ, ਨਾਮ ਜਪ ਲਈਏ, ਉਹ ਸਾਰਾ ਨਿਫਲ ਚਲਿਆ ਜਾਂਦਾ ਹੈ ਗੁਰੂ ਪਿਆਰਿਓ। ਪਰ ਹਾਂ, ਜੇਕਰ ਵਿਕਾਰੀ ਬੰਦਾ ਨਾਮ ਜਪਦਾ ਰਹੇ, ਇੱਕ ਦਿਨ ਗੁਰੂ ਸਾਹਿਬ ਜੀ ਜ਼ਰੂਰ ਉਸ ਉੱਪਰ ਮਿਹਰ ਕਰਦੇ ਨੇ। ਪਰ ਇਹ ਹੈ ਕਿ ਵਿਕਾਰ ਕਰਨੇ ਛੱਡਣੇ ਪੈਣਗੇ। ਅਗਰ ਨਾਮ ਸਿਮਰਨ ਕਰਦੇ ਹਾਂ ਤਾਂ ਵਿਕਾਰਾਂ ਨੂੰ ਤਿਆਗਣਾ ਪਵੇਗਾ ਗੁਰੂ ਪਿਆਰਿਓ। ਤਾਂ ਸਰਸੇ ਦੇ ਵਿੱਚ ਨਾ ਗੁਰੂ ਜੀ ਦੀ ਇਸ ਯਾਦ ਵਿੱਚ ਗੁਰਦੁਆਰਾ ਸਾਹਿਬ ਕਾਇਮ ਹੈ ਅਤੇ ਪਾਸ ਹੀ ਪੰਜ ਪੀਰਾਂ ਦੀਆਂ ਕੋਠੜੀਆਂ ਵੀ ਬਣੀਆਂ ਹੋਈਆਂ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਸਾਖੀ ਸੁਣਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਵਣਗੀਆਂ, ਸੋ ਅਣਜਾਣ ਜਿਹਾ ਬੱਚਾ ਸਮਝ ਕੇ ਮੁਆਫ ਕਰ ਦਿਓ ਜੀ। ਅਗਰ ਆਪ ਜੀ ਨੂੰ ਇਹ ਸਾਖੀ ਚੰਗੀ ਲੱਗੀ ਹੈ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਅਗਰ ਆਪ ਜੀ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨੋਟੀਫਿਕੇਸ਼ਨ ਆਪ ਜੀ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।